ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅੱਜ ਹੁਣ ਆਪਾਂ ਵੀ ਜੀ ਰੱਖੜੀ ਵਾਲੇ ਦਿਨ ਚੱਲੇ ਖੁਸ਼ੀ ਦੇ ਨਾਨੀ ਹਾਊਸ, ਕਿਉਂਕਿ ਭਰਾ ਦੇ ਰੱਖੜੀ ਬੰਨ੍ਹਣ ਜਾਣਾ ਗਾ। ਤੇ ਖੁਸ਼ੀ ਨੂੰ ਬਹੁਤ ਐਕਸਾਈਟਮੈਂਟ ਸੀਗੀ। ਪਹਿਲਾਂ ਤਾਂ ਇਹਨੂੰ ਚਾਅ ਸੀ ਕਿ ਛੇਤੀ ਬੂਆ ਹੁਣਾਂ ਨੂੰ ਬੁਲਾ ਲਓ ਹਨਾ। ਜਦੋਂ ਉਹ ਜਾ ਕੇ ਚਲੇ ਗਏ ਤੇ ਫਿਰ ਹੁਣ ਇਹਨੂੰ ਕਾਹਲੀ ਹੋ ਗਈ ਕਿ ਹੁਣ ਮੈਨੂੰ ਵੀ ਲੈ ਜਾਓ ਹਨਾ, ਵੀ ਮੇਰੇ ਨਾਨੀ ਹਾਊਸ, ਵੀ ਮਾਮੂ ਦੇ ਰੱਖੜੀ ਬੰਨ੍ਹਣ ਜਾਣਾ, ਵੀਰੇ ਹੁਣਾਂ ਦੇ, ਭਰਾ ਹੁਣਾਂ ਦੇ, ਛੋਟੇ ਛੋਟੇ ਕਾਕਿਆਂ ਦੇ ਰੱਖੜੀ ਬੰਨ੍ਹਣੀ ਆ। ਫਿਰ ਆਪਾਂ ਸੋਚਿਆ ਵੀ ਪਹਿਲਾਂ ਆਪਾਂ ਮਿਠਾਈ ਲੈ ਲਈਏ। ਮਿਠਾਈ ਲਈ ਆਪਾਂ ਹਰਮਨ ਦੇ ਆ ਗਏ, ਕਿਉਂਕਿ ਸਾਡੇ ਸੰਗਰੂਰ ਦੇ ਵਿੱਚ ਇਹੀ ਫੇਮਸ ਹੈਗਾ ਹਨਾ। ਤੇ ਆਲੇ ਦੁਆਲੇ ਦੇਖਿਆ ਐਂਟਰ ਕਰਕੇ ਤਾਂ ਭੀੜ ਬਹੁਤ ਜ਼ਿਆਦਾ ਸੀਗੀ ਹਨਾ, ਕਿਉਂਕਿ ਸਾਰਿਆਂ ਨੂੰ ਹੀ ਦਿਨ ਤਿਉਹਾਰ ਤੇ ਚਾਅ ਹੁੰਦਾ ਹਨਾ, ਸਾਰੇ ਹੀ ਮਿਠਾਈਆਂ ਖਰੀਦ ਰਹੇ ਸੀ ਤਕਰੀਬਨ। ਫਿਰ ਆਪਾਂ ਹੁਣ ਮਿਠਾਈ ਮਠੂਈ ਲੈ ਕੇ ਆਪਾਂ ਹੁਣ ਆਪਦੇ ਰਸਤੇ ਪੈ ਗਏ ਤੇ ਚੱਲਦੇ ਹਾਂ ਹੁਣ ਪਿੰਡ ਹਨਾ। ਪਿੰਡ ਚੱਲ ਕੇ ਦੇਖਦੇ ਹਾਂ ਹਨਾ ਵੀ ਭੈਣ ਹੁਣੀ ਆਏ ਹੋਏ ਨੇ, ਮਾਸੀ ਹੁਣੀ ਆਏ ਹੋਏ ਨੇ, ਸਾਰੇ ਜਣੇ ਆਏ ਹੋਏ ਸੀਗੇ ਉੱਥੇ। ਤੇ ਉਹ ਤਾਂ ਸਾਨੂੰ ਸੁਬਾਹ ਦਾ ਹੀ ਫੋਨ ਮਾਰਨ ਲੱਗ ਗਏ ਸੀ ਕਿ ਕਦੋਂ ਆ ਰਹੇ ਹੋ, ਕਦੋਂ ਆ ਰਹੇ ਹੋ। ਨਿਕਲਦੇ ਕਰਦੇ ਫਿਰ ਵੀ ਸਾਨੂੰ ਟਾਈਮ ਲੱਗ ਗਿਆ ਸੀਗਾ, ਲੇਟ ਹੋ ਗਏ ਸੀਗੇ, ਕਿਉਂਕਿ ਅੱਜ ਇੱਕ ਤਾਂ ਟ੍ਰੈਫਿਕ ਵੀ ਜ਼ਿਆਦਾ ਸੀਗੀ, ਉੱਪਰ ਦੀ ਜਿੱਥੇ ਵੀ ਜਿਹੜੀ ਵੀ ਸ਼ਾਪ 'ਤੇ ਜਾਂਦੇ ਸੀ ਨਾ, ਸਾਨੂੰ ਭੀੜ ਹੀ ਮਿਲ ਰਹੀ ਸੀਗੀ, ਭੀੜ ਹੀ ਭੀੜ, ਭੀੜ ਭੜੱਕਾ ਹਰ ਕਿਤੇ ਹਨਾ। ਤੇ ਆਹ ਦੇਖ ਲਓ ਹੁਣ ਧੂਰੀ ਪਹੁੰਚ ਗਏ ਸੀਗੇ। ਧੂਰੀ ਜਾਮ ਹੀ ਲੱਗਿਆ ਹੁੰਦਾ ਜਦੋਂ ਵੀ ਆਉਂਦੇ ਹੈਗੇ ਹਨਾ, ਕਿਉਂਕਿ ਇੱਥੇ ਬਹੁਤ ਜ਼ਿਆਦਾ ਪਤਾ ਨਹੀਂ ਕੀ ਚੱਕਰ ਹੈਗਾ, ਧੂਰੀ ਚੌਂਕ ਤੋਂ ਲੈ ਕੇ ਪੁਲ ਤੱਕ ਬਹੁਤ ਜਾਮ ਹੁੰਦਾ ਗਾ, ਲੰਮਾ ਜਾਮ ਹਨਾ। ਫਿਰ ਅਸੀਂ ਇੱਥੇ ਫਸ ਗਏ, ਸਾਡੇ ਮੈਨੂੰ ਲੱਗਦਾ 15-20 ਮਿੰਟ ਇੱਥੇ ਖਰਾਬ ਹੋਏ ਹੋਣੇ। ਤੇ ਕਿਉਂਕਿ ਇੱਥੋਂ ਥੋੜ੍ਹਾ ਜਿਹਾ ਪੁਲਿਸ ਵਾਲੇ ਖੜ੍ਹਦੇ ਨੇ, ਇਸ ਕਰਕੇ ਥੋੜ੍ਹਾ ਜਿਹਾ ਕ੍ਰੋਸਿੰਗ ਜਿਹੀ ਹੋ ਜਾਂਦੀ ਹੈਗੀ। ਤੇ ਅੱਗੇ ਪੁਲ 'ਤੇ ਤਾਂ ਹੁਣ ਕੋਈ ਵੀ ਨਹੀਂ ਹੁੰਦਾ ਗਾ। ਅੱਗੇ ਪੁਲ 'ਤੇ ਜਾਂਦੇ ਹਾਂ, ਉੱਥੇ ਵੀ ਸੇਮ ਇਹੀ ਹਾਲ ਹੁੰਦਾ। ਦੇਖ ਲਓ ਐਂਡ ਤੱਕ ਨਾ ਗੱਡੀਆਂ ਹੀ ਗੱਡੀਆਂ ਖੜ੍ਹੀਆਂ ਸੀਗੀਆਂ, ਪੂਰੇ ਜਾਮ ਕਰ ਰੱਖਿਆ ਸੀ ਰੋਡ ਨੂੰ ਹਨਾ। ਤੇ ਆਹ ਦੇਖ ਲਓ ਇੱਕ ਅੰਕਲ ਹੋਰ ਆਏ ਸੀਗੇ ਤੇ ਗਲਤ ਰੋਂਗ ਸਾਈਡ ਹੀ ਚੱਲੀ ਜਾ ਰਹੇ ਸੀਗੇ, ਪਤਾ ਨਹੀਂ ਕਿੱਧਰੋਂ ਜਿਹੇ ਨਿਕਲ ਆਏ ਸੀਗੇ ਹਨਾ। ਤੇ ਆਪਦੀ ਪਤਾ ਹੀ ਆ ਹਨਾ ਵੀ ਹਸਬੈਂਡ ਜਦੋਂ ਗੱਡੀ ਚਲਾਉਂਦੇ ਹੋਣ ਕੀ ਗਾਲੀ ਗਲੋਚ ਹੀ ਹੁੰਦੀ ਹੈ ਹਨਾ। ਤੇ ਪੁਲ 'ਤੇ ਆ ਕੇ ਦੇਖਿਆ ਤੇ ਫੇਰ ਉੱਥੇ ਉਵੇਂ ਹੀ ਭੀੜ ਭੜੱਕਾ ਬਹੁਤ ਜ਼ਿਆਦਾ ਹਨਾ। ਤੇ ਇੱਥੇ ਤਕਰੀਬਨ ਧੂਰੀ ਸਾਨੂੰ ਹਰ ਵਾਰ ਆਉਣ ਜਾਣ ਦੇ ਵਿੱਚ ਟਾਈਮ ਲੱਗਦਾ ਹੀ ਲੱਗਦਾ, 15 ਤੋਂ 20 ਮਿੰਟ ਸਾਡੇ ਇੱਥੇ ਟ੍ਰੈਫਿਕ 'ਚ ਹੀ ਖੜ੍ਹਿਆਂ ਦੇ ਹੀ ਲੰਘ ਜਾਂਦੇ ਆ ਹਨਾ। ਤੇ ਪਰ ਆਏਂ ਵੀ ਇੱਕ ਸਾਈਡ ਤੋਂ ਕ੍ਰੋਸਿੰਗ ਜਿਹੀ ਹੋ ਰਹੀ ਸੀ, ਉਸ ਕਰਕੇ ਉਮੀਦ ਜਿਹੀ ਹੁੰਦੀ ਆ ਵੀ ਚੱਲ ਇਹ ਲੰਘ ਰਹੇ ਨੇ, ਹੁਣ ਸਾਡੀ ਵੀ ਵਾਰੀ ਆਊਗੀ ਹਨਾ। ਤੇ ਖੁਸ਼ੀ ਵੈਸੇ ਜਿੱਥੇ ਵੀ ਗੱਡੀ ਜਿਹੀ ਹੌਲੀ ਕਰਦੇ ਸੀਗੇ, ਉੱਥੇ ਹੀ ਕਹਿ ਦਿੰਦੀ, ਮੇਰਾ ਗਾਣਾ ਲਾ ਦਿਓ, ਮੈਂ ਨੱਚਣਾ, ਮੈਂ ਡਾਂਸ ਕਰਨਾ। ਫਿਰ ਇਹ ਆਪਦੇ ਗਾਣੇ 'ਚ ਉਹੀ ਕਾਲੀ ਐਕਟਿਵਾ 'ਤੇ ਹੈਂ, ਗੱਡੀ 'ਚ ਵੀ ਨਹੀਂ ਹਟੀ ਇਹ, ਉੱਥੇ ਹੀ ਮਸਤ ਹੋ ਗਈ। ਫਿਰ ਆਪਾਂ ਸੋਚਿਆ ਵੀ ਆਪਾਂ ਰੱਖੜੀਆਂ ਲੈ ਲਈਏ, ਕਿਉਂਕਿ ਮੈਂ ਨਾ ਇਹ ਰੱਖੜੀ ਔਡਰ 'ਤੇ ਬਣਵਾਈ ਸੀਗੀ ਭਰਾ ਤੋਂ। ਇਹ ਮੈਂ ਇੰਸਟਾਗ੍ਰਾਮ 'ਤੇ ਇਹਨਾਂ ਦੀ ਵੀਡੀਓ ਦੇਖੀ ਸੀਗੀ ਤੇ ਇੱਕ ਦਿਨ ਪਹਿਲਾਂ ਹੀ ਵੀਡੀਓ ਦੇਖੀ ਸੀਗੀ। ਇਹ ਰੱਖੜੀ ਦੇ ਵਿੱਚ ਨਾ ਇਹ ਫੋਟੋ ਵਗੈਰਾ ਲਗਾ ਕੇ ਦਿੰਦੇ ਸੀ, ਕੀ ਰਿੰਗ ਬਣਾਉਂਦੇ ਆ ਬਹੁਤ ਸੋਹਣੇ ਸੋਹਣੇ। ਤੇ ਮੈਂ ਇੰਸਟਾਗ੍ਰਾਮ ਤੋਂ ਵੀਡੀਓ ਦੇਖੀ, ਫਿਰ ਮੈਂ ਇਹਨਾਂ ਨੂੰ ਕਾਲ ਕਰੀ ਤੇ ਇਹ ਕਹਿੰਦੇ ਵੀ ਆਊਟ ਆਫ ਸਟਾਕ ਚੱਲ ਰਿਹਾ ਸਾਰਾ। ਫਿਰ ਬਹੁਤ ਮਿੰਨਤਾਂ ਤਰਲੇ ਕਰਕੇ ਇਹਨਾਂ ਨੂੰ ਮੈਂ ਕਿਹਾ ਵੀ ਸਾਨੂੰ ਤਾਂ ਬਣਾ ਕੇ ਦਿਓ ਜਿਵੇਂ ਮਰਜ਼ੀ। ਇੱਕ ਲਈ ਰਾਜੀ ਹੋਏ ਸੀਗੇ, ਫਿਰ ਦੂਜੀ ਵੀ ਮੈਂ ਮਨਾਈ ਲਿਆ ਹਨਾ ਵੀ ਮੈਨੂੰ ਬਣਾ ਕੇ ਦਿਓ। ਤੇ ਇਹਨਾਂ ਦੀ ਲੋਕੇਸ਼ਨ ਹੈਗੀ ਆ ਜਹਾਂਗੀਰ ਪਿੰਡ ਦੇ ਕੋਲੇ, ਗੁਰਦੁਆਰੇ ਦੇ ਸਾਹਮਣੇ ਬਿਲਕੁਲ ਹੀ ਇਹਨਾਂ ਦੀ ਸ਼ਾਪ ਹੈਗੀ। ਬਹੁਤ ਵਧੀਆ ਕੰਮ ਕੀਤਾ ਸੀਗਾ ਵੀਰੇ ਹੁਣਾਂ ਨੇ ਹਨਾ, ਬਹੁਤ ਵਧੀਆ ਬਣਾ ਕੇ ਦਿੱਤੀ ਸੀਗੀ ਰੱਖੜੀ।
ਤੇ ਭਾਬੀ ਵਾਸਤੇ ਵੀ ਬਣਾ ਲਈ। ਤੇ ਖੁਸ਼ੀ ਨੇ ਫਿਰ ਆਪਦਾ ਇੱਕ ਕੀ ਰਿੰਗ ਬਣਵਾਇਆ ਸੀਗਾ, ਕਿਉਂਕਿ ਖੁਸ਼ੀ ਨੂੰ ਇਹ ਸੀ ਮੈਨੂੰ ਰੱਖੜੀ ਮਿਲੂਗੀ, ਪਰ ਉਹਨੂੰ ਰੱਖੜੀ ਨਹੀਂ ਮਿਲੀ। ਫਿਰ ਉਹਨੇ ਜਿੱਦ ਪੈ ਗਈ ਕਿ ਮੈਨੂੰ ਤਾਂ ਇਹ ਵੀ ਬਣਵਾ ਕੇ ਦਿਓ। ਸਾਡੇ 15-20 ਮਿੰਟ ਮੈਨੂੰ ਲੱਗਦਾ ਇਹਦੇ 'ਤੇ ਲੱਗ ਗਏ ਹੋਣਗੇ। ਰੱਖੜੀ ਤਾਂ ਅਸੀਂ ਉੱਥੋਂ ਚੱਲਣ ਲੱਗੇ ਨਹੀਂ ਫੋਨ ਕਰਤਾ ਸੀਗਾ ਫੋਨ 'ਤੇ ਹੀ ਵੀ ਬਣਾ ਕੇ ਦੇ ਦਿਓ ਸਾਨੂੰ, ਉਹਨਾਂ ਨੇ ਬਣਾਤੀ ਸੀਗੀ, ਹੈ ਨਾ। ਤੇ ਇੱਕ ਦੇ ਵਿੱਚ ਮੈਂ ਭਰਾ ਤੇ ਭਾਬੀ ਦੀ ਫੋਟੋ ਲਾਈ ਸੀ, ਇੱਕ ਦੇ ਵਿੱਚ ਇਕੱਲੇ ਬੱਬੂ ਦੀ ਸੀ। ਫਿਰ ਆਪਾਂ ਹੁਣ ਰੱਖੜੀ ਰੁੱਖੜੀ ਲੈ ਕੇ ਚੱਲ ਪਏ ਪਿੰਡ ਵੱਲ ਨੂੰ। ਤੇ ਆਲੇ ਦੁਆਲੇ ਦੇਖੋ ਕਿੰਨਾ ਸੋਹਣਾ ਵਿਊ ਲੱਗ ਰਿਹਾ, ਹੈ ਨਾ। ਤੇ ਮੈਨੂੰ ਇਹ ਚੀਜ਼ ਹਮੇਸ਼ਾ ਵਧੀਆ ਲੱਗਦੀ ਹੁੰਦੀ ਆ, ਜਿੱਥੇ ਦਰਖਤ ਹੋਣ ਨਾ ਰੋਡ ਦੇ ਆਲੇ ਦੁਆਲੇ, ਉਹ ਬਹੁਤ ਵਧੀਆ ਲੱਗਦੇ ਆ, ਹੈ ਨਾ। ਫਾਈਨਲੀ ਆਪਾਂ ਪਿੰਡ ਪਹੁੰਚ ਗਏ ਹਾਂ। ਪਿੰਡ ਪਹੁੰਚ ਗਏ, ਹੁਣ ਆਪਾਂ ਕਰਾਂਗੇ ਜੀ ਪਿੰਡ ਦੀਆਂ ਗਲੀਆਂ 'ਚ ਐਂਟਰ, ਹੈ ਨਾ। ਇਹ ਮੇਰਾ ਹਰ ਵਾਰੀ ਪਿੰਡ ਲਈ ਇਹੀ ਡਾਇਲੋਗ ਹੁੰਦਾ ਕਿ ਪਿੰਡ ਦੀਆਂ ਗਲੀਆਂ 'ਚ ਐਂਟਰ ਕਰ ਗਏ ਆਪਾਂ। ਤੇ ਸਾਹਮਣੇ ਹੁਣ ਦਿਖ ਰਿਹਾ ਮੰਮੀ ਦਾ ਪਾਰਕ ਲੱਗਿਆ ਹੋਇਆ ਨਾ। ਤੇ ਲਾਸਟ ਟਾਈਮ ਆਈ ਸੀ, ਬੂਟੇ ਬਹੁਤ ਛੋਟੇ ਛੋਟੇ ਸੀਗੇ, ਹੁਣ ਤਾਂ ਬਹੁਤ ਜ਼ਿਆਦਾ ਸਾਉਣ ਦੇ ਮਹੀਨੇ 'ਚ ਹਰ ਬੂਟੇ ਬਹੁਤ ਛੇਤੀ ਗਰੋ ਕਰਦੇ ਨੇ, ਹੈ ਨਾ। ਤੇ ਬਹੁਤ ਵਧੀਆ ਗਰੋਥ ਹੋਈ ਪਈ ਸੀ ਬੂਟਿਆਂ ਦੀ। ਤੇ ਚਲੋ ਜੀ, ਆਪਾਂ ਹੁਣ ਆ ਗਏ ਘਰੇ। ਹੁਣ ਦੇਖਦੇ ਹਾਂ ਗੇਟ ਗੂਟ ਖੜਕਾ ਕੇ, ਹੈ ਨਾ, ਵੀ ਕੌਣ ਗੇਟ ਖੋਲ੍ਹਦਾ। ਖੁਸ਼ੀ ਦੀ ਮਾਮੀ ਆ ਗਈ, ਨਾਲ ਚੂਚੀ ਨੂੰ ਲਈ ਫਿਰਦੇ ਸੀ, ਗੁਰਸੀਸ ਨੂੰ, ਹੈ ਨਾ। ਤੇ ਅੰਦਰ ਬੈਠੇ ਸੀਗੇ ਸਾਰੇ। ਤੇ ਹੁਣ ਆਪਾਂ ਖੁਸ਼ੀ ਦੀ ਮਾਮੀ ਨੂੰ ਵੀ ਮਿਲਾਂਗੇ, ਗੁਰਸੀਸ ਨੂੰ ਵੀ ਮਿਲਾਂਗੇ। ਖੁਸ਼ੀ ਨੂੰ ਪੂਰਾ ਚਾਅ ਚੜ੍ਹ ਗਿਆ ਸੀ ਵੀ ਮੈਂ ਫਾਈਨਲੀ ਪਹੁੰਚ ਹੀ ਗਈ ਆਪਦੇ ਨਾਨੀ ਹਾਊਸ, ਹੈ ਨਾ। ਤੇ ਹੁਣ ਅੰਦਰ ਚੱਲ ਕੇ ਦੇਖਦੇ ਹਾਂ, ਹੈ ਨਾ, ਵੀ ਕੀ ਕਰਦੇ ਆ ਸਾਰੇ, ਕੀ ਮਾਹੌਲ ਆ ਅੰਦਰ। ਤੇ ਅੰਦਰ ਆਏ ਤਾਂ ਫਿਰ ਮਾਸੀ ਹੁਣਾਂ ਨੇ, ਕਿਉਂਕਿ ਮਾਸੀ ਥੋੜ੍ਹਾ ਜਿਹਾ ਉਹਦਾ ਵਿਚਾਰ ਕਰਦੇ ਆ ਕਿ ਜੀ 1 ਵਜੇ ਤੋਂ ਪਹਿਲਾਂ ਪਹਿਲਾਂ ਬੰਨ੍ਹਣੀ ਆ, ਇਹ ਥੋੜ੍ਹਾ ਜਿਹਾ ਉਹਨਾਂ ਨੂੰ ਰਹਿੰਦਾ ਗਾ ਇਸ ਚੀਜ਼ ਦਾ। ਤੇ ਮਾਸੀ ਤਾਂ ਰੱਖੜੀ ਬੰਨ੍ਹਾਉਣ ਲੱਗੀ ਪਈ ਸੀ ਆਪਦੇ, ਵੀ ਮੇਰੇ ਛੇਤੀ ਰੱਖੜੀ ਬੰਨ੍ਹ ਦਿਓ, ਮੈਨੂੰ ਫ੍ਰੀ ਕਰ ਦਿਓ। ਤੇ ਮਾਸੀ ਹੁਣਾਂ ਨੇ ਰੱਖੜੀ ਬੰਨ੍ਹਾ ਰਹੀ ਸੀ ਤੇ ਮੈਂ ਸੋਚਿਆ ਵੀ ਉਦੋਂ ਤੱਕ ਆਪਾਂ ਭੈਣ ਹੁਣਾਂ ਨੂੰ ਮਿਲ ਲਈਏ, ਹੈ ਨਾ, ਸਾਰਿਆਂ ਨੂੰ ਮਿਲ ਲਈਏ। ਤੇ ਇਹ ਓਨੀ ਦੇਰ ਆਪਣਾ ਰੱਖੜੀ ਵਗੈਰਾ ਬੰਨ੍ਹਵਾ ਕੇ ਫ੍ਰੀ ਹੋ ਜਾਣਗੇ, ਹੈ ਨਾ। ਬੱਬੂ ਵੀ ਮੇਰੀ ਵੇਟ ਕਰ ਰਿਹਾ ਸੀ ਵਿਚਾਰਾ, ਹੈ ਨਾ। ਤੇ ਇਹਦੇ ਮੈਨੂੰ ਸੰਗਰੂਰ ਆ ਕੇ ਸਪੈਸ਼ਲੀ ਕਹਿ ਕੇ ਵੀ ਗਿਆ ਸੀ, ਹੈ ਨਾ, ਕਿ ਸਿੰਮੀ ਚੱਲ ਆ ਜੀਂ ਤੂੰ ਟਾਈਮ ਜਿਹੇ ਨਾਲ ਹੀ, ਹੈ ਨਾ, ਪਰ ਮੈਂ ਲੇਟ ਹੋ ਗਈ ਥੋੜ੍ਹਾ ਜਿਹਾ। ਤੇ ਕੁੜਮਣੀਆਂ ਕੁੜਮਣੀਆਂ ਆਪਸ ਵਿੱਚ ਪੂਰੀਆਂ ਮਸਤ ਹੋਈਆਂ ਪਈਆਂ ਸੀਗੀਆਂ, ਹੈ ਨਾ। ਇਹਨਾਂ ਦਾ ਸ਼ੂਗਰ ਕਰਕੇ ਨਾ ਮਿੱਠਾ ਦੋਨਾਂ ਦਾ ਬੰਦ ਆ, ਤੇ ਹੁਣ ਇਹਨਾਂ ਨੂੰ ਕੋਈ ਪਰਵਾਹ ਨਹੀਂ ਸੀ, ਜਾਣ ਕੇ ਮਿੱਠਾ ਖਾਣ 'ਤੇ ਜ਼ੋਰ ਲਾ ਰੱਖਿਆ ਸੀ ਦੋਨਾਂ ਨੇ, ਇੱਕ ਦੂਸਰੇ ਨੂੰ ਮਿਠਾਈ ਖਵਾਈ ਜਾਂਦੀਆਂ ਸੀਗੀਆਂ, ਹੈ ਨਾ, ਵੀ ਚੱਲ ਅੱਜ ਤਾਂ ਤਿਉਹਾਰ, ਅੱਜ ਕਿਹੜਾ ਕਿਸੇ ਨੇ ਰੋਕਣਾ, ਹੈ ਨਾ। ਤੇ ਚਲੋ ਜੀ, ਹੁਣ ਮੰਮੀ ਫਾਈਨਲੀ ਰੱਖੜੀ ਬੰਨ੍ਹ ਕੇ ਕੁੜਮਣੀ ਦੇ ਮੇਰੇ ਕੋਲੇ ਆਈ, ਹੈ ਨਾ, ਵੀ ਚੱਲ ਭਾਈ ਮਿਲ ਲਓ, ਹੈ ਨਾ। ਤੇ ਆਪਾਂ ਕੋਲਡ ਡਰਿੰਕ ਵਗੈਰਾ ਪੀਤਾ ਤੇ ਉਸ ਤੋਂ ਬਾਅਦ ਆਪਾਂ ਸੋਚਿਆ ਵੀ ਚਲੋ ਹੁਣ ਆਪਾਂ ਵੀ ਟਾਈਮ ਨਾਲ ਨਾ ਰੱਖੜੀ ਬੰਨ੍ਹ ਲਈਏ ਪਹਿਲਾਂ, ਵੀ ਰੱਖੜੀ ਬੰਨ੍ਹਣ ਤੋਂ ਬਾਅਦ ਹੀ ਦੇਖਦੇ ਹਾਂ, ਹੈ ਨਾ, ਬਾਕੀ ਕੰਮ। ਤੇ ਫਿਰ ਮੈਂ ਸੋਚਿਆ, ਮੈਂ ਕਿਹਾ ਚੱਲ ਭਰਾ ਹੁਣਾਂ ਨੂੰ ਮੈਂ ਸਰਪ੍ਰਾਈਜ਼ ਜਿਹਾ ਦਊਂਗੀ, ਕਿਉਂਕਿ ਉਹਨਾਂ ਨੂੰ ਮੈਂ ਦੱਸਿਆ ਨਹੀਂ ਸੀਗਾ। ਤੇ ਜਦੋਂ ਭਾਬੀ ਨੇ ਤੇ ਭਰਾ ਨੇ ਦੇਖਿਆ ਵੀ ਹੈਂ ਸਾਡੀਆਂ ਫੋਟੋਆਂ ਲਾਈਆਂ ਹੋਈਆਂ ਨੇ ਵਿੱਚ, ਫਿਰ ਹੋਰ ਵੀ ਖੁਸ਼ ਹੋ ਗਏ, ਹੈ ਨਾ, ਕਿ ਬਹੁਤ ਸੋਹਣੀਆਂ ਲੱਗਦੀਆਂ ਨੇ, ਹੈ ਨਾ। ਕਿਉਂਕਿ ਮੈਨੂੰ ਵੀ ਐਂ ਸੀਗਾ ਵੀ ਕੁਛ ਵੱਖਰਾ ਜਿਹਾ ਹੋਵੇ, ਹੈ ਨਾ। ਮੈਂ ਲਈਆਂ ਤਾਂ ਹੈਗੀਆਂ ਸੀਗੀਆਂ ਦੋ ਰੱਖੜੀਆਂ, ਪਰ ਮੈਨੂੰ ਮੇਰੇ ਮਨ ਜਿਹੇ ਨੂੰ ਨਹੀਂ ਲੱਗੀਆਂ। ਮੈਨੂੰ ਐਂ ਹੁੰਦਾ ਵੀ ਮੈਂ ਬੱਬੂ ਨੂੰ ਨਾ ਸਰਪ੍ਰਾਈਜ਼ ਦੇਵਾਂ, ਹੈ ਨਾ, ਵੀ ਕੋਈ ਵੱਖਰਾ ਜਿਹਦੇ ਨਾਲ ਉਹਦੀ ਸਮਾਈਲ ਆਵੇ ਮੂੰਹ 'ਤੇ, ਹੈ ਨਾ, ਵੀ ਉਹ ਖੁਸ਼ ਹੋ ਜਾਵੇ ਵੀ ਹਾਂ ਸਿੰਮੀ ਬਹੁਤ ਸੋਹਣੀ ਚੀਜ਼ ਲੈ ਕੇ ਆਈ ਆ, ਹੈ ਨਾ। ਤੇ ਫਿਰ ਭਾਈ ਮੇਰੀ ਵਾਰੀ ਆਈ ਰੱਖੜੀ ਬੰਨ੍ਹਣ ਦੀ। ਫਿਰ ਮੈਂ ਭਰਾ ਹੁਣਾਂ ਦੇ ਰੱਖੜੀ ਬੰਨ੍ਹੀ, ਭਾਬੀ ਹੁਣਾਂ ਦੇ ਰੱਖੜੀ ਬੰਨ੍ਹੀ, ਹੈ ਨਾ। ਤੇ ਪਹਿਲਾਂ ਫਿਰ ਮੈਂ ਬੱਬੂ ਤੋਂ ਸ਼ੁਰੂ ਕਰੀ, ਮੈਂ ਕਿਹਾ ਚੱਲ ਬਈ ਬੱਬੂ, ਹੁਣ ਤੈਨੂੰ ਮੈਂ ਇੱਕ ਗੱਲ ਨੋਟ ਕਰੀ ਆ ਰੂਬੀ ਵੀ ਰੱਖੜੀ ਬੰਨ੍ਹ ਰਹੀ ਸੀ। ਰੂਬੀ ਨੇ ਚੁੱਪ ਕਰਕੇ ਰੱਖੜੀ, ਮੇਰਾ ਮੂੰਹ ਨਹੀਂ ਖੜਦਾ ਹੁੰਦਾ। ਮੈਂ ਵੀਡੀਓ 'ਚ ਵੀ ਦੇਖ ਰਹੀ ਸੀ, ਚੱਪਰ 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 ਲਗਾਤਾਰ ਬੋਲੀ ਗਈ, ਮੈਂ ਬੋਲੀ ਗਈ ਹੈ। ਮੈਂ ਹੈਰਾਨ ਮੰਨ ਰਹੀ ਸੀ, ਮੈਂ ਕਿਹਾ ਵੀ ਸਾਰੇ ਚੁੱਪ ਕਰਕੇ ਬੰਨ੍ਹ ਦਿੰਦੇ ਨੇ ਰੱਖੜੀ, ਮੇਰਾ ਮੂੰਹ ਕਿਉਂ ਨਹੀਂ ਬੰਦ ਹੁੰਦਾ? ਮੈਂ ਬੋਲਦੀ ਹੋ ਰਹਿੰਦੀ ਹਾਂ ਹਰ ਵਕਤ। ਤੇ ਉਹੀ ਗੱਲ ਹੈ, ਇੱਥੇ ਵੀ ਮੈਂ ਮਸਾਂ 2 ਕੁ ਮਿੰਟ ਚੁੱਪ ਰਹਿੰਦੀ ਹਾਂ ਹੈ, ਫੇਰ ਉਹੀ ਗੱਲ, ਜਦੋਂ ਰੀਲ ਜਿਹੀ ਪੈ ਜਾਂਦੀ ਹੈ ਫੇਰ ਲਗਾਤਾਰ ਲੱਗ ਜਾਂਦੇ ਆ, ਹਨਾ। ਤੇ ਹੁਣ ਉਹ ਗੁਰਸੀਸ ਦੇ ਲੋ ਕਾਗਜ਼ ਨਾਲ ਹੀ ਖੇਡੀ ਜਾਂਦੀ ਸੀਗੀ। ਇਹ ਕਾਗਜ਼ਾਂ ਦੇ ਵਿੱਚ ਹੀ ਮਸਤ ਹੋਈ ਪਈ ਸੀ ਵੀ ਪਤਾ ਨਹੀਂ ਕੀ ਕਰੀ ਜਾਂਦੇ ਨੇ, ਹਨਾ। ਇਹਦੀ ਪਹਿਲੀ ਰੱਖੜੀ ਸੀ ਚੂਚੀ ਦੀ। ਫਿਰ ਵਾਰੀ ਆ ਗਈ ਬਾਈ ਭਾਬੀ ਦੀ, ਫਿਰ ਭਾਬੀ ਦੇ ਵੀ ਰੱਖੜੀ ਬੰਨ੍ਹੀ, ਹਨਾ। ਤੇ ਭਾਬੀ ਨੂੰ ਮੈਂ ਪੁੱਛਿਆ, ਮੈਂ ਕਿਹਾ, "ਭਾਬੀ, ਅੱਜ ਬਾਹਲਾ ਹੀ ਫਿੱਕਾ ਜਿਹਾ ਸੂਟ ਪਾਈ ਬੈਠੇ ਹੋ।" ਕਹਿੰਦੇ ਜੀ ਇਹ ਟ੍ਰੈਂਡਿੰਗ ਆ, ਟ੍ਰੈਂਡਿੰਗ 'ਚ ਆ ਇਹ ਸੂਟ, ਹਨਾ, ਵੀ ਇਹ ਸਰਦਾਰੀ ਜਿਹੀ ਲੁੱਕ ਵਾਲੇ ਲਾਈਟ ਜਿਹੇ ਕਲਰ ਦੇ ਸੂਟ ਵਧੀਆ ਲੱਗਦੇ ਆ। ਭੈਣ ਨੇ ਤੇ ਭਾਬੀ ਨੇ ਦੋਨਾਂ ਨੇ ਸੇਮ ਸੇਮ ਜਿਹੇ ਬਣਵਾਏ ਹੋਏ ਸੀਗੇ। ਮੈਂ ਸੂਟ ਸਾਟ ਘੱਟ ਪਾਉਂਦੀ ਹਾਂ, ਇਸ ਕਰਕੇ ਮੈਂ ਵਿੱਚ ਵਿੱਚ ਜੇ ਰਲੀ ਨਹੀਂ। ਇਹਨਾਂ ਦੋਨਾਂ ਨੇ ਸੇਮ ਜਿਹੇ ਸੂਟ ਬਣਾਏ ਸੀਗੇ ਸਪੈਸ਼ਲੀ, ਹਨਾ, ਕਿਉਂਕਿ ਮੈਂ ਤਾਂ ਇਹਦੇ ਵਿੱਚ ਹੋਰ ਵੀ ਜ਼ਿਆਦਾ ਉਹ ਲੱਗਦੀ, ਹਨਾ। ਆਹ ਦੇਖੋ ਭਾਬੀ ਦੀ ਰੱਖੜੀ ਵਿੱਚ ਸਾਰੇ, ਮਤਲਬ ਚਾਰਾਂ ਦੀ ਸੀਗੀ ਫੋਟੋ। ਤੇ ਫਿਰ ਆਪਾਂ ਮੂੰਹ ਮਿੱਠਾ ਕਰਾਇਆ ਭਾਬੀ ਹੁਣਾਂ ਦਾ, ਹਨਾ। ਤੇ ਭਾਬੀ, ਫਿਰ ਭਰਾ ਨੇ ਮੈਨੂੰ ਸ਼ਗਨ ਦਿੱਤਾ ਤੇ ਭਾਬੀ ਮੇਰੇ ਲਈ ਬਹੁਤ ਸੋਹਣਾ ਲਹਿੰਗਾ ਲੈ ਕੇ ਆਏ ਸੀਗੇ, ਗਿਫਟ ਕੀਤਾ ਮੈਨੂੰ, ਹਨਾ। ਤੇ ਇਹਨਾਂ ਨੇ ਬਾਹਰੋਂ ਮੰਗਵਾਇਆ ਸੀਗਾ ਤੇ ਮੈਨੂੰ ਬਹੁਤ ਪਸੰਦ ਆਇਆ, ਕਲਰ ਵੀ ਬਹੁਤ ਸੋਹਣਾ ਲੱਗਿਆ ਸੀਗਾ, ਹਨਾ। ਤੇ ਇਹ ਮੇਰੇ ਲਈ ਹਰ ਵਾਰ ਕੁਛ ਨਾ ਕੁਛ ਸਪੈਸ਼ਲ ਜਿਹਾ ਸੋਚ ਕੇ ਰੱਖ ਦਿੰਦੇ ਨੇ, ਸਰਪ੍ਰਾਈਜ਼ ਜਿਹਾ, ਵੀ ਕੁਛ ਨਾ ਕੁਛ ਵਧੀਆ ਜਿਹਾ ਲੈ ਕੇ ਆਊਂ। ਜਿਵੇਂ ਮੈਨੂੰ ਹੁੰਦਾ ਵੀ ਮੈਂ ਕੁਛ ਸਪੈਸ਼ਲ ਜਿਹਾ ਕਰਾਂ ਵੀ ਉਹ ਖੁਸ਼ ਹੋਣ ਨਾ, ਉਵੇਂ ਹੀ ਉਸੇ ਤਰ੍ਹਾਂ ਉਹਨਾਂ ਨੂੰ ਹੁੰਦਾ ਵੀ ਕੁਛ ਨਾ ਕੁਛ ਵਧੀਆ ਰੱਖੀਏ ਲਿਆ ਕੇ, ਹਨਾ। ਤੇ ਫਿਰ ਮੈਂ ਗੁਰਸੀਸ ਲਈ ਇਹ ਕਾਲਾ ਧਾਗਾ ਜ਼ਰੂਰ ਲੈ ਕੇ ਆਈ ਸੀ, ਰੱਖੜੀ ਵੀ ਲਈ ਸੀ ਮੈਂ, ਇਹ ਕਾਲਾ ਧਾਗਾ ਵੀ ਲਈ। ਮੈਂ ਕਿਹਾ ਕਿਉਂਕਿ ਇਹ ਗੁੱਗਲੀ ਜਿਹੀ ਹੈ ਨਾ, ਇਹਨੂੰ ਕੋਈ ਕਾਲਾ ਟਿੱਕਾ ਵੀ ਨਹੀਂ ਲਾਉਂਦੇ ਹੈ, ਇਹਨੂੰ ਨਜ਼ਰਾਂ ਲੱਗ ਜਾਂਦੀਆਂ ਨੇ ਛੇਤੀ, ਹਨਾ। ਤੇ ਮੈਂ ਕਿਹਾ ਚੱਲ ਭਈ ਇਹ ਬੰਨ੍ਹਾ ਨਹੀਂ ਰਹੀ ਇਹ ਮੇਰੇ ਤੋਂ, ਵੀ ਬੰਨ੍ਹ ਦਿਓ ਇਹਦੇ ਰੱਖੜੀ, ਹਨਾ, ਸੋਹਣੀ ਜਿਹੀ ਜਚਾ ਕੇ ਜੇ ਵੀ ਕਿਸੇ ਨਾ ਕਿਸੇ ਤਰ੍ਹਾਂ। ਫੇਰ ਆ ਗਈ ਵਾਰੀ ਗੁਰਦਿੱਤ ਤੇ ਖੁਸ਼ੀ ਦੀ, ਹਨਾ। ਫਿਰ ਗੁਰਦਿੱਤ ਤੇ ਖੁਸ਼ੀ ਨੇ ਇੱਕ ਦੂਸਰੇ, ਉਹ ਦੇਖੋ ਜਿਵੇਂ ਡਰ ਲੱਗਦਾ ਹੁੰਦਾ, ਉਹ ਖੂੰਜੇ ਲੱਗਿਆ ਬੈਠਾ ਵੀ ਲੈ ਭਾਈ ਬੰਨ੍ਹ ਦੇ ਰੱਖੜੀ ਹੈ। ਫਿਰ ਗੁਰਦਿੱਤ ਨੇ ਖੁਸ਼ੀ ਤੋਂ ਰੱਖੜੀ ਬੰਨ੍ਹਵਾਈ, ਹਨਾ। ਤੇ ਫਿਰ ਗੁਰਦਿੱਤ ਤੋਂ ਬਾਅਦ ਖੁਸ਼ੀ ਨੇ ਬੰਨ੍ਹੀ ਰੱਖੜੀ ਜਸਕਰਨ ਦੇ। ਜਸਕਰਨ ਤੋਂ ਥੋੜ੍ਹੀ ਜਿਹੀ ਘਬਰਾ ਜੇ ਜਾਂਦੀ ਹੁੰਦੀ ਹੈਗੀ, ਹਨਾ। ਗੁਰਦਿੱਤ ਵੀ ਬਹੁਤ ਸ਼ਰਾਰਤੀ ਆ, ਜਸਕਰਨ ਵੀ ਬਹੁਤ ਸ਼ਰਾਰਤੀ ਆ, ਪਰ ਜਸਕਰਨ ਇਹਦੇ ਵਾਲ ਵੂਲ ਜੇ ਪੱਟ ਦਿੰਦਾ ਖੁਸ਼ੀ ਦੇ, ਤਾਂ ਕਰਕੇ ਇਹ ਉਹ ਹੋ ਜਾਂਦੀ ਹੈ, ਹਨਾ। ਫਿਰ ਇਹਨਾਂ ਨੇ ਦੋਨਾਂ ਨੇ ਕਰਾਇਆ ਫੋਟੋ ਸ਼ੂਟ ਭੈਣ ਭਰਾ ਨੇ। ਮੈਨੂੰ ਖੁਦ ਨਹੀਂ ਸਮਝ ਆ ਰਿਹਾ ਸੀ ਵੀ ਮੈਂ ਬਾਂਹ ਕਿੱਧਰ ਨੂੰ ਰਖਾਵਾਂ ਇੱਕ ਦੂਜੇ ਦੇ। ਤੇ ਲੜਦੇ ਵੀ ਬਹੁਤ ਨੇ, ਪਿਆਰ ਵੀ ਬਹੁਤ ਹੈ, ਹਨਾ, ਇਹਨਾਂ ਦੋਨਾਂ ਦਾ। ਟੱਚਵੁੱਡ, ਦੋਨੋਂ ਇਕੱਠੇ ਹੀ ਆਏਂ ਹੁੰਦਾ ਵੀ ਖੇਡੀ ਜਾਈਏ, ਖੇਡੀ ਜਾਈਏ, ਹੈ ਜੀ ਲੱਗਦਾ ਦੋਨਾਂ ਦਾ। ਪਰ ਇੱਕ ਦੂਸਰੇ ਨੂੰ ਇਹ ਧਮਕੀਆਂ ਵੀ ਬਹੁਤ ਦਿੰਦੇ ਨੇ ਲੜਦੇ, "ਤੂੰ ਐਸਾ ਕਰੇਗੀ ਤਾਂ ਮੈਂ ਐਸਾ ਕਰ ਦੂੰਗੀ", ਹੈ ਹਿੰਦੀ 'ਚ ਬੋਲਦੇ ਨੇ। ਫਿਰ ਜਸਕਰਨ ਦੀ ਵਾਰੀ ਆਈ, ਖੁਸ਼ੀ ਨੇ ਜਸਕਰਨ ਦੇ ਰੱਖੜੀ ਬੰਨ੍ਹੀ ਤੇ ਜਸਕਰਨ ਖੁਸ਼ੀ ਦੇ ਵਾਲ ਵੂਲ ਜੇ ਪੱਟ ਮਾਰਦਾ ਤੇ ਖੁਸ਼ੀ ਨੂੰ ਐਂ ਸੀਗਾ ਵੀ ਮੇਰੇ ਵਾਲ ਖਿੱਚ ਦੂਗਾ, ਕਿਉਂਕਿ ਉਹਨੇ ਬੰਨ੍ਹੇ ਵੀ ਨਹੀਂ ਸੀ, ਚੁੰਡੀ ਵੀ ਨਹੀਂ ਕਰੀ ਸੀ, ਅੱਜ ਖੁੱਲ੍ਹੇ ਵਾਲ ਲਈ ਬੈਠੀ ਸੀਗੀ। ਮੈਂ ਵੀ ਕਿਹਾ, ਮੈਂ ਕਿਹਾ ਚੱਲ ਤੈਨੂੰ ਜਦੋਂ ਪਤਾ ਲੱਗੂ, ਜਦੋਂ ਇੱਕ ਵਾਰ ਬੋਦੀਆਂ ਜਿਹੀਆਂ ਖਿੱਚੀਆਂ ਨਾ, ਫਿਰ ਆਪੇ ਹੀ ਚੁੰਡੀ ਕਰਾ ਕੇ ਬੈਠਿਆ ਕਰੇਂਗੀ ਵੀ ਹਾਂ ਬਈ ਜਸਕਰਨ ਦਾ ਨਹੀਂ ਪਤਾ ਵੀ ਵਾਲ ਵੂਲ ਖਿੱਚਦੇ, ਹਨਾ।
ਲਓ ਜੀ, ਮੰਮੀ ਦੇ ਫਿਰ ਵਾਰੀ ਆ ਗਈ ਰੱਖੜੀ ਬੰਨ੍ਹਣ ਦੀ, ਹਨਾ। ਮੰਮੀ ਲਈ ਮੈਂ ਗਾਨਾ ਲੈ ਕੇ ਆਈ ਸੀਗੀ, ਬਹੁਤ ਸੋਹਣਾ ਗਜਰਾ ਜਿਹਾ ਲੈ ਕੇ ਆਈ ਸੀਗੀ। ਤੇ ਮੰਮੀ ਦੇ ਰੱਖੜੀ ਬੰਨ੍ਹਣ ਤੋਂ ਬਾਅਦ ਮੰਮੀ ਕਹਿੰਦੀ ਵੀ ਭਾਈ ਮੈਨੂੰ ਮਿਠਾਈ ਤਾਂ ਖਵਾ, ਮਿਠਾਈ ਖਾਏ ਬਿਨਾਂ ਮੈਂ ਨਹੀਂ ਹਿੱਲਦੀ ਹੈਗੀ, ਨਾਲ ਸ਼ੂਗਰ ਦੀ ਆ ਪੇਸ਼ੈਂਟ, ਫਿਰ ਵੀ ਮਿਠਾਈ ਜ਼ਰੂਰੀ ਆ, ਹਨਾ, ਤਿਉਹਾਰ 'ਤੇ। ਤੇ ਫਿਰ ਮੰਮੀ ਤੋਂ ਬਾਅਦ ਵਾਰੀ ਆ ਗਈ ਭੈਣ ਦੀ, ਹਨਾ, ਵੱਡੀ ਭੈਣ ਦੀ। ਵੱਡੀ ਭੈਣ ਲਈ ਵੀ ਮੈਂ ਗਾਨਾ ਲੈ ਕੇ ਆਈ ਸੀਗੀ। ਉਮੀਦ ਕਰਦੀ ਹਾਂ ਤੁਹਾਨੂੰ ਸਾਡਾ ਇਹ ਛੋਟਾ ਜਿਹਾ ਵਲੌਗ ਵਧੀਆ ਲੱਗਿਆ ਹੋਊਗਾ, ਹਨਾ। ਸਾਰਿਆਂ ਨੇ ਅਸੀਂ ਰਲ ਮਿਲ ਕੇ ਵਧੀਆ ਖੂਬ ਇੰਜੋਏ ਕੀਤਾ, ਖੂਬ ਮਨਾਇਆ ਰੱਖੜੀ ਦਾ ਤਿਉਹਾਰ, ਹਨਾ, ਆਪਦੇ ਭੈਣ ਭਰਾਵਾਂ ਨਾਲ ਜ਼ਰੂਰੀ ਆ, ਕਿਉਂਕਿ ਇਹੀ ਹੈ ਨਾ ਆਪਣੇ ਦੁੱਖ ਸੁੱਖ ਦੇ ਸਹਾਰੇ ਇਹੀ ਨੇਗੇ, ਨਾਲ ਖੜ੍ਹਨ ਵਾਲੇ, ਹਨਾ, ਮੋਢੇ ਨਾਲ ਮੋਢਾ ਲਾ ਕੇ ਖੜ੍ਹਨ ਵਾਲੇ। ਤੇ ਉਮੀਦ ਕਰਦੇ ਹਾਂ ਤੁਹਾਨੂੰ ਇਹ ਸਾਡਾ ਵਲੌਗ ਵਧੀਆ ਲੱਗਿਆ ਹੋਊ। ਤੁਸੀਂ ਵੀ ਇੰਜੋਏ ਕਰੋ ਆਪਦਾ ਤਿਉਹਾਰ, ਹਨਾ। ਓਕੇ ਜੀ, thank you, bye bye.